Barnala ਪਿਛਲੀਆਂ 5 ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਭੁਗਤਦਾ ਆ ਰਿਹਾ, ਪਰ ਇਸ ਵਾਰ ਬੱਦਲਵਾਈ ਹੋਰ ਤਰੀਕੇ ਦੀ ਹੈ। ਆਮ ਆਦਮੀ ਪਾਰਟੀ ਲਈ ਇਸ ਵਾਰ ਚੋਣ ਟਫ ਹੋ ਚੁੱਕੀ ਹੈ। ਹੁਣ ਇਹ 5 ਕੈਂਡੀਡੇਟ ਹੈ ਤੇ ਤੁਸੀਂ ਸਾਰੇ ਹਲਕਿਆਂ ਚਲੇ ਜਾਓ, ਪੰਜ ਕੋਣਾ ਮੁਕਾਬਲਾ ਕਿਤੇ ਵੀ ਨਹੀਂ। harvinder dhaliwal ਦੀ ਉਮੀਦਵਾਰੀ ਜਦੋਂ ਤੈਅ ਹੋਈ, ਉਦੋਂ ਹੀ ਆਮ ਆਦਮੀ ਪਾਰਟੀ 'ਚ ਬਗਾਵਤ ਸ਼ੁਰੂ ਹੋ ਗਈ। ਉਦੋਂ ਹੀ ਆਮ ਆਦਮੀ ਪਾਰਟੀ ਦੇ ਵਿੱਚੋਂ ਨਿਕਲੇ ਗੁਰਦੀਪ ਸਿੰਘ ਬਾਠ। ਉਹਨਾਂ ਦੇ ਆਜ਼ਾਦ ਚੋਣ ਲੜਨ ਨਾਲ harvinder dhaliwal ਨੂੰ ਬਹੁਤ ਵੱਡਾ ਘਾਟਾ ਪਿਆ। gurdeep batth, ਮੈਂ ਤੁਹਾਨੂੰ ਦੱਸਦਾ, ਜੇ 5000 ਵੋਟ ਵੀ ਲੈ ਗਏ ਤਾਂ ਉਹ harvinder dhaliwal ਨੂੰ ਖਾ ਜਾਣਗੇ। ਕੇਵਲ ਢਿੱਲੋਂ ਹੈ, ਉਹ ਉੱਥੇ ਚੰਗੀ ਵੋਟ ਲੈ ਜਾਂਦੇ ਆ। ਉਹ ਵੋਟ ਵੀ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਵਿੱਚੋਂ ਹੀ ਖਿੱਚ ਕੇ ਉਹਨਾਂ ਨੇ ਵੀ ਲੈ ਕੇ ਜਾਣੀ ਹੈ। ਮੁਕਾਬਲਾ ਜਿਹੜਾ ਉਹ harvinder dhaliwal, ਜਿਹੜੇ ਇਹ ਮੰਨਿਆ ਜਾਂਦਾ ਸੀ ਕਿ Barnala ਸੀਟ ਆਮ ਆਦਮੀ ਪਾਰਟੀ ਲੈ ਜਾਊਗੀ, ਠੀਕ ਹੈ, ਉਹ ਹੋਰ ਵੀ ਸ਼ੋਰ ਹੋ ਜਾਂਦਾ ਜੇ harvinder dhaliwal ਦੀ ਜਗ੍ਹਾ ਹੋ ਸਕਦਾ ਜੇ ਗੋਲਡੀ ਨੂੰ ਟਿਕਟ ਮਿਲ ਜਾਂਦੀ। ਇਹ ਚੀਜ਼ ਦਾ ਫਾਇਦਾ ਕਾਲੇ ਢਿੱਲੋਂ ਨੂੰ ਹੋ ਰਿਹਾ ਹੈਗਾ, ਇਹਨਾਂ ਦੀ ਲੜਾਈ ਦਾ ਫਾਇਦਾ ਹੋ ਰਿਹਾ, ਆਪਦੇ ਜਿਹੜਾ ਲੋਕਾਂ 'ਚ ਵਿਚਰਨ ਦਾ ਫਾਇਦਾ ਹੋ ਰਿਹਾ। ਕੇਵਲ ਢਿੱਲੋਂ ਟੇਕ ਲਾਈ ਬੈਠੇ ਨੇ ਦਲਿਤ ਵੋਟ ਤੇ, ਤਾਂ ਉਹ ਉਹਨਾਂ ਦੀ ਟੇਕ ਉੱਥੇ ਹੈ। ਫਿਰ ਪੈਸੇ 'ਚ ਬਹੁਤ ਤਕੜੇ ਨੇ, ਪੈਸੇ 'ਚ ਵੈਸੇ ਉਮੀਦਵਾਰ ਦੂਜੇ ਵੀ ਠੀਕ ਹੈ, ਪਰ ਕੇਵਲ ਢਿੱਲੋਂ ਸਭ ਤੋਂ ਜੇ ਕਹਿ ਲਈਏ ਹੋਏ ਅਮੀਰ ਹੋਣਗੇ ਪੈਸੇ ਦੇ ਵਿੱਚ। ਗੋਲਡੀ harvinder dhaliwal ਨਾਲੋਂ ਤਕੜੇ ਉਮੀਦਵਾਰ ਸੀ, ਪਰ ਉੱਥੇ ਕਹਿੰਦੇ ਆ ਕਿ ਪੇਸ਼ ਨਹੀਂ ਚੱਲੀ ਭਗਵੰਤ ਸਿੰਘ ਮਾਨ ਦੀ, ਉੱਥੇ ਚੱਲੀ ਹੈ ਮੀਤ ਹੇਅਰ ਦੀ, ਤੇ ਮੀਤ ਹੇਅਰ ਆਪਦੇ ਬੰਦੇ ਨੂੰ ਟਿਕਟ ਦਵਾ ਗਏ, ਪਰ ਆਪਦੇ ਬੰਦੇ ਨੂੰ ਟਿਕਟ ਦਵਾ ਕੇ ਕਿਤੇ ਨਾ ਕਿਤੇ ਉਹ ਹਲਕਾ ਆਪਦੇ ਹੱਥੋਂ ਗਵਾਉਣ ਦੀ ਤਿਆਰੀ ਦੇ ਵਿੱਚ। ਜਿਹੜੇ ਗੋਬਿੰਦ ਸਿੰਘ ਸੰਧੂ ਆ, ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆ, ਉਹ ਪਹਿਲੀ ਉਹ ਵਾਰੀ ਉਹ ਮੈਦਾਨ 'ਚ ਉਤਰੇ ਨੇ। ਉਹਨਾਂ ਦੇ ਨਾਨਾ ਜੀ ਦੀ ਇੱਥੋਂ ਚੰਗੀ ਵੋਟ ਨਿਕਲੀ ਹੈਗੀ, ਪਰ ਉਹ ਇਹ ਵੀ ਗੱਲ ਮੰਨੀ ਜਾ ਰਹੀ ਹੈ ਕਿ ਉਹ ਚੋਣ ਜਿੱਤਣ ਲਈ ਨਹੀਂ ਲੜ ਰਹੇ, ਉਹ ਲਾਂਚ ਹੋਣ ਲਈ ਲੜ ਰਹੇ ਨੇ। ਉਹ ਪਿੰਡਾਂ 'ਚ ਪਹੁੰਚਣ ਤੇ ਨੇ, ਉਹ ਪ੍ਰਚਾਰ ਵੀ ਇਹ ਕਰਦਾ ਕਿ ਜਿੱਤ ਹਾਰ ਨਹੀਂ, ਮੈਂ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਨਾ, ਮੈਂ ਚਾਹੁੰਦਾ ਕਿ ਪੰਜਾਬ ਦੀ ਆਪਣੀ ਧਿਰ ਹੋਵੇ।
ਵਿਧਾਨ ਸਭਾ ਹਲਕਾ Barnala, ਜਿੱਥੇ jimni chone ਹੈ, ਆਮ ਆਦਮੀ ਪਾਰਟੀ ਦਾ ਗੜ੍ਹ ਕਿਹਾ ਜਾਂਦਾ, ਪਰ ਇਸ ਵਾਰ ਜਿਹੜੀ ਸਥਿਤੀ ਹੈ ਉਹ ਲੋਕਾਂ ਦੇ ਮਨ ਵਿੱਚ ਹੈ ਕਿ ਕੀ ਬਣੂਗਾ ਬਰਨਾਲੇ ਦਾ। ਬਰਨਾਲੇ ਦਾ ਜਿਹੜਾ ਐਮਐਲਏ ਹੈ 2.5 ਸਾਲਾਂ ਲਈ ਕੌਣ ਬਣੂਗਾ? ਗੱਲਬਾਤ ਬਰਨਾਲੇ ਤੇ ਰਹੂਗੀ, ਜੋ ਕੁਝ ਹੁਣ ਤੱਕ ਦੇਖਿਆ, ਜੋ ਕੁਝ ਉੱਥੇ ਵਾਪਰਿਆ, ਸਾਰਾ ਕੁਝ ਦੱਸਾਂਗੇ। ਗੱਲ ਕਰੀਏ ਅੱਜ ਬਰਨਾਲੇ ਦੀ, ਬਰਨਾਲੇ ਦੇ ਵਿੱਚ ਇਹੀ ਚਰਚਾ ਸ਼ੁਰੂ ਤੋਂ ਕਿ ਸੰਗਰੂਰ Barnala ਜਿਹੜਾ ਇਹ ਹਲਕਾ, ਜਿਹੜੇ ਹਲਕੇ ਆ, ਗੜ੍ਹ ਆ ਆਮ ਆਦਮੀ ਪਾਰਟੀ ਦਾ। ਇਸ ਵਾਰ ਕੀ ਬਣੂ, ਕੀ ਆਮ ਆਦਮੀ ਪਾਰਟੀ ਦਾ ਕੁਝ ਉੱਥੇ ਬਣੂਗਾ? ਕਿਉਂਕਿ ਜਿਹੜੇ ਬਾਗੀ ਸੁਰ ਵੀ ਦੇਖੇ ਗਏ ਆ ਉੱਥੇ, ਹੋਰ ਵੀ ਬਹੁਤ ਕੁਝ ਆ।
ਇਹ ਤੁਸੀਂ ਬਿਲਕੁਲ ਗੱਲ ਕਹੀ, ਆਮ ਆਦਮੀ ਪਾਰਟੀ ਦਾ ਗੜ੍ਹ ਆ, ਕਿਉਂਕਿ ਆਮ ਆਦਮੀ ਪਾਰਟੀ 2014 ਚ ਭਗਵੰਤ ਸਿੰਘ ਮਾਨ ਚੋਣ ਲੜੇ, ਵੋਟ ਵਧੀ। 2017 ਚ ਮੀਤ ਹੇਅਰ ਜਿੱਤੇ। 2000 ਜੇ ਗੱਲ ਕਰਨੀ ਹੋਵੇ 22 19 ਦੀ, 19 ਚ ਭਗਵੰਤ ਮਾਨ ਫਿਰ ਜਿੱਤੇ, ਵਧੀ ਵੋਟ ਉੱਥੋਂ। 2022 ਦੇ ਵਿੱਚ ਮੀਤ ਹੇਅਰ ਫਿਰ ਜਿੱਤੇ। 24 ਦੇ ਵਿੱਚ ਮੀਤ ਹੇਅਰ ਲੋਕ ਸਭਾ ਦੇ ਵਿੱਚ ਵੋਟ ਵਧੀ। ਮਤਲਬ ਕੁੱਲ ਮਿਲਾ ਕੇ Barnala ਪਿਛਲੀਆਂ 5 ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਭੁਗਤਦਾ ਆ ਰਿਹਾ ਹੈਗਾ, ਪਰ ਇਸ ਵਾਰ ਬੱਦਲਵਾਈ ਹੋਰ ਤਰੀਕੇ ਦੀ ਹੈ। ਇਸ ਵਾਰ ਉਹ ਜਿਹੜੀ ਕਹਿ ਲਈਏ ਕਿ ਸੂਰਜ ਉਸ ਤਰੀਕੇ ਨਾਲ ਦਿਖਾਈ ਨਹੀਂ ਦੇ ਰਿਹਾ ਆਮ ਆਦਮੀ ਪਾਰਟੀ ਨੂੰ ਜਿਵੇਂ ਪਹਿਲਾਂ ਦਿਖਾਈ ਦਿੰਦਾ ਸੀ। ਆਮ ਆਦਮੀ ਪਾਰਟੀ ਲਈ ਇਸ ਵਾਰ ਚੋਣ ਟਫ ਹੋ ਚੁੱਕੀ ਹੈ। ਜੇ ਬਰਨਾਲੇ ਦੀ ਗੱਲ ਕਰਨੀ ਹੋਵੇ, ਬਰਨਾਲੇ ਦੇ ਵਿੱਚ 3 4 ਉਮੀਦਵਾਰ ਬਣ ਚੁੱਕੇ ਨੇ, ਵੈਸੇ ਤਾਂ 5 ਨੇ, ਪਰ ਚਰਚਾ ਚਾਰਾਂ ਦੀ ਹੈ, ਪੰਜਵਿਆਂ ਵੀ ਚਰਚਾ ਦੇ ਵਿੱਚ ਕਹਿ ਦਿੰਦੇ ਆ, ਕਿਉਂਕਿ ਪੰਜਵਿਆਂ ਦੀ ਵੀ ਪਾਰਟੀ 2022 ਦੀਆਂ ਚੋਣਾਂ ਦੇ ਵਿੱਚ, 24 ਦੀਆਂ ਚੋਣਾਂ ਦੇ ਵਿੱਚ ਦੂਜੇ ਨੰਬਰ ਤੇ ਰਹੀ ਹੈ ਉੱਥੇ, ਠੀਕ ਹੈ। ਉਹ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਵੀ ਮੈਂ ਮਾਫ ਚਾਹੁੰਦਾ, ਪਹਿਲਾਂ ਮੈਂ ਕਹਿ ਗਿਆ ਸੀ ਉਹਨੂੰ ਘੱਟ ਨਹੀਂ ਗਿਣਨਾ ਚਾਹੀਦਾ, ਕਿਉਂਕਿ ਉਹ ਵੀ ਇੱਕ ਵੱਡੀ ਧਿਰ ਹੈ। ਹੁਣ ਇਹ ਪੰਜ ਕੈਂਡੀਡੇਟ ਹੈ ਤੇ ਤੁਸੀਂ ਸਾਰੇ ਹਲਕਿਆਂ ਚਲੇ ਜਾਓ, ਪੰਜ ਕੋਣਾ ਮੁਕਾਬਲਾ ਕਿਤੇ ਵੀ ਨਹੀਂ। ਗਿੱਦੜਬਾਹਾ ਦੇ ਵਿੱਚ ਤਕੋਣਾ ਤੇ ਅਸ਼ਾਂਕ ਚੱਬੇ ਉੱਥੇ ਤਾਂ ਕਲੀਅਰ ਹੋ ਚੁੱਕੇ ਆ।
ਲਗਭਗ ਕਲੀਅਰ ਹੈ,
ਜੇ ਡੇਰਾ ਬਾਬਾ ਨਾਨਕ ਉੱਥੇ ਵੀ ਤਿਕੋਣਾ ਕਹਿ ਸਕਦੇ ਆ, ਪਰ ਪੰਜ ਕੋਣਾ, ਪੰਜ ਕੋਣਾਂ ਦੇ ਵਿੱਚੋਂ ਚਲੋ ਜੇ ਤੁਸੀਂ ਫਿਰ ਵੀ ਘਟਾ ਦਿਓ ਤਾਂ ਚਾਰ ਕੋਣਾ ਮੁਕਾਬਲਾ ਉੱਥੇ ਹੈ। ਚਾਰ ਕੋਣਾ ਮੁਕਾਬਲਾ ਕੀ ਹੈ ਕਿ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਉਹ ਸੀਟ ਰਹੀ ਹੈ, ਆਮ ਆਦਮੀ ਪਾਰਟੀ ਦੇ ਮੀਤ ਹੇਅਰ ਐਮਪੀ ਬਣੇ ਤੇ ਉੱਥੇ ਸੀਟ ਖਾਲੀ ਹੋਈ। harvinder dhaliwal ਉਮੀਦਵਾਰ ਨੇ। harvinder dhaliwal ਦੀ ਉਮੀਦਵਾਰੀ ਜਦੋਂ ਤੈਅ ਹੋਈ, ਉਦੋਂ ਹੀ ਆਮ ਆਦਮੀ ਪਾਰਟੀ 'ਚ ਬਗਾਵਤ ਸ਼ੁਰੂ ਹੋ ਗਈ। ਉਦੋਂ ਹੀ ਆਮ ਆਦਮੀ ਪਾਰਟੀ ਦੇ ਵਿੱਚੋਂ ਨਿਕਲੇ ਗੁਰਦੀਪ ਸਿੰਘ ਬਾਠ, ਜਿਹੜੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸੀ, ਉਹਨਾਂ ਵੱਲੋਂ ਬਗਾਵਤ ਕਰ ਦਿੱਤੀ ਤੇ ਐਲਾਨ ਕਰ ਦਿੱਤਾ ਗਿਆ ਕਿ ਉਹ ਆਜ਼ਾਦ ਚੋਣ ਲੜਨਗੇ। ਉਹਨਾਂ ਦੇ ਆਜ਼ਾਦ ਚੋਣ ਲੜਨ ਨਾਲ harvinder dhaliwal ਨੂੰ ਬਹੁਤ ਵੱਡਾ ਘਾਟਾ ਪਿਆ। harvinder dhaliwal ਦੀ ਜਿਹੜੀ ਵੋਟ ਹੈ ਉਹ ਵੰਡੀ ਗਈ, ਆਮ ਆਦਮੀ ਪਾਰਟੀ ਦੀ ਵੋਟ ਵੰਡੀ ਗਈ। ਆਮ ਆਦਮੀ ਪਾਰਟੀ ਦੀ ਵੋਟ ਵੰਡੀ ਜਾਣ ਦਾ ਕਾਰਨ ਇਹ ਹੈ ਕਿ ਗੁਰਦੀਪ ਸਿੰਘ ਬਾਠ ਨੇ ਇਹ ਰੌਲਾ ਪਾਇਆ ਹਲਕਿਆਂ ਦੇ ਵਿੱਚ ਪਿੰਡਾਂ 'ਚ ਜਾ ਕੇ ਕਿ ਵਲੰਟੀਅਰ ਦੀ ਟਿਕਟ ਕੱਟ ਕੇ, ਵਲੰਟੀਅਰਾਂ ਦਾ ਹੱਕ ਮਾਰ ਕੇ ਮਾਸੀ ਦਾ ਮੁੰਡੇ ਨੂੰ ਜਿਹੜੀ ਆ ਉਹ ਦੇ ਦਿੱਤੀ ਗਈ। ਮਾਸੀ ਦੇ ਮੁੰਡੇ ਦੇ ਪ੍ਰਚਾਰ ਨੇ ਵੱਡੀ ਸੱਟ ਮਾਰੀ harvinder dhaliwal ਨੂੰ। ਬੇਸ਼ੱਕ ਮੀਤ ਹੇਅਰ ਬਹੁਤ ਜ਼ੋਰ ਲਾ ਰਹੇ ਨੇ ਤੇ ਮੀਤ ਹੇਅਰ ਦਾ ਉੱਥੇ ਕੰਮ ਵੀ ਕੀਤਾ ਹੋਇਆ। ਇਹ ਕਹਿੰਦੇ ਆ ਕਿ ਮੀਤ ਹੇਅਰ ਨੇ ਸਿੰਚਾਈ ਮੰਤਰੀ ਰਹਿੰਦਿਆਂ ਉੱਥੇ ਵੱਖ-ਵੱਖ ਪ੍ਰੋਜੈਕਟ ਲਿਆਂਦੇ, ਪਾਈਪਾਂ ਪਵਾਈਆਂ, ਹੋਰ ਕੰਮ ਕੀਤੇ, ਗ੍ਰਾਂਟਾਂ ਲਾਈਆਂ। ਪਰ ਇਹਨਾਂ ਸਭ ਦੇ ਬਾਵਜੂਦ ਵੀ ਜਦੋਂ ਬਰਨਾਲੇ ਦੇ ਲੋਕ ਹੈ ਨਾ ਜਿਹੜੇ, ਉਹ ਇਨਕਲਾਬੀ ਹੈ। ਬਰਨਾਲੇ ਦੇ ਵਿੱਚ ਤੁਸੀਂ ਜਾਓ, ਯੂਨੀਅਨਾਂ ਵੱਡੇ ਪੱਧਰ ਦੇ ਉੱਤੇ ਐਕਟਿਵ ਹੈ। ਬੇਸ਼ੱਕ barnala ਵੱਡਾ ਪੱਧਰ ਦੇ ਉੱਤੇ ਸ਼ਹਿਰੀ ਵੋਟਰ ਹੈ, ਬਰਨਾਲੇ ਦੇ ਵਿੱਚ 67, 65 ਤੋਂ 67% ਦੇ ਕਰੀਬ ਜਿਹੜੇ ਸ਼ਹਿਰੀ ਵੋਟਰ ਹੈ, ਪਰ ਫਿਰ ਵੀ ਉਹ ਇਨਕਲਾਬੀ ਹਲਕਾ ਹੈ, ਠੀਕ ਹੈ। ਉੱਥੋਂ ਜਿਹੜੇ ਹੈ ਅਕਾਲੀ ਦਲ ਦਾ ਵੀ ਉਹ ਗੜ੍ਹ ਰਿਹਾ, ਉਹ ਉੱਥੇ ਕਾਂਗਰਸ ਵੀ ਜਿੱਤਦੀ ਰਹੀ ਹੈ, ਉੱਥੇ ਆਮ ਆਦਮੀ ਪਾਰਟੀ ਵੀ ਜਿੱਤੀ ਹੈ, ਉੱਥੇ ਆਜ਼ਾਦ ਉਮੀਦਵਾਰ ਵੀ ਜਿੱਤਿਆ। ਸੋ ਇਸ ਕਰਕੇ ਇਨਕਲਾਬੀ ਲੋਕ ਹੈ, ਵੱਖਰਾ ਸੋਚਦੇ, ਉਹਨਾਂ ਨੂੰ ਲੱਗਿਆ ਕਿ ਵਾਕਈ ਕਿਤੇ ਧੱਕਾ ਹੋਇਆ, ਜਿਹਦੇ ਕਰਕੇ ਮੁਕਾਬਲਾ ਜਿਹੜਾ ਉਹ harvinder dhaliwal, ਜਿਹੜੇ ਇਹ ਮੰਨਿਆ ਜਾਂਦਾ ਸੀ ਕਿ barnala ਸੀਟ ਆਮ ਆਦਮੀ ਪਾਰਟੀ ਲੈ ਜਾਊਗੀ, ਠੀਕ ਹੈ, ਉਹ ਹੋਰ ਵੀ ਸ਼ੋਰ ਹੋ ਜਾਂਦਾ ਜੇ harvinder dhaliwal ਦੀ ਜਗ੍ਹਾ ਹੋ ਸਕਦਾ ਜੇ ਗੋਲਡੀ ਨੂੰ ਟਿਕਟ ਮਿਲ ਜਾਂਦੀ। ਬੇਸ਼ੱਕ ਗੋਲਡੀ ਉਹਦੇ ਬਾਅਦ ਪਾਰਟੀ ਛੱਡ ਗਿਆ, ਪਰ ਗੋਲਡੀ ਨੂੰ ਵੀ ਇਹ ਆਸ ਸੀ ਬਰਨਾਲੇ ਤੋਂ ਟਿਕਟ ਲੜਾਈ ਜਾਊਗੀ ਤੇ ਮੈਂ ਉਹ ਜਿੱਤ ਜਾਊਂਗਾ, ਤੇ ਗੋਲਡੀ harvinder dhaliwal ਨਾਲੋਂ ਤਕੜੇ ਉਮੀਦਵਾਰ ਸੀ। ਪਰ ਉੱਥੇ ਕਹਿੰਦੇ ਆ ਕਿ ਪੇਸ਼ ਨਹੀਂ ਚੱਲੀ ਭਗਵੰਤ ਸਿੰਘ ਮਾਨ ਦੀ, ਉੱਥੇ ਚੱਲੀ ਹੈ ਮੀਤ ਹੇਅਰ ਦੀ, ਤੇ ਮੀਤ ਹੇਅਰ ਆਪਦੇ ਬੰਦੇ ਨੂੰ ਟਿਕਟ ਦਵਾ ਗਏ, ਪਰ ਆਪਦੇ ਬੰਦੇ ਨੂੰ ਟਿਕਟ ਦਵਾ ਕੇ ਕਿਤੇ ਨਾ ਕਿਤੇ ਉਹ ਹਲਕਾ ਆਪਦੇ ਹੱਥੋਂ ਗਵਾਉਣ ਦੀ ਤਿਆਰੀ ਦੇ ਵਿੱਚ ਹੈ। ਹੁਣ ਉੱਥੇ harvinder dhaliwal ਤੇ gurdeep batth ਦੀ, ਜਿਵੇਂ ਕਹਿੰਦੇ ਆ ਬਿੱਲੀਆਂ ਦੀ ਲੜਾਈ ਦੇ ਵਿੱਚ ਕੋਈ ਹੋਰ ਫਾਇਦਾ ਲੈ ਜਾਂਦਾ ਹੁੰਦਾ, ਤੇ ਹੁਣ ਬਿੱਲੀਆਂ ਦੀ ਲੜਾਈ ਦੇ ਵਿੱਚ ਜਿਹੜਾ ਫਾਇਦਾ ਲੱਗਦਾ ਉਹ ਇਹ ਲੱਗਦਾ ਕਿ ਉੱਥੇ ਕਾਂਗਰਸ ਜਿਹਦੀ ਵੋਟ ਪਰਸੈਂਟੇਜ ਇਹ ਕਹਿ ਲਈਏ ਕਿ ਤੀਜੇ ਨੰਬਰ ਤੇ ਸੀ 22 ਦੀਆਂ ਵੋਟਾਂ 'ਚ, 22 ਦੀਆਂ ਵੋਟਾਂ 'ਚ ਤੀਜੇ ਨੰਬਰ ਤੇ ਸੀ, ਉਹ ਅੱਪ ਹੋਈ ਹੈ। ਕਾਲਾ ਢਿੱਲੋਂ ਦੀ ਜਿਹੜੀ ਵੋਟ ਪਰਸੈਂਟੇਜ ਆ ਉਹ ਅੱਪ ਹੋਈ ਹੈ। ਉਹ ਵੋਟ ਕਾਹਦੀ ਪੈ ਰਹੀ ਹੈ ਕਾਲਾ ਢਿੱਲੋਂ ਨੂੰ? ਕਿ ਜਦੋਂ ਪਤਾ ਹੋਵੇ ਘਰ 'ਚ ਲੜਾਈ ਹੈ ਤਾਂ ਲੋਕ ਫਿਰ ਉਹ ਲੜਾਈ 'ਚੋਂ ਫਾਇਦਾ ਲੈ ਜਾਂਦੇ ਤੇ ਕਿਸੇ ਤੀਜੇ ਵੱਲ ਨੂੰ ਤੁਰ ਪੈਂਦੇ ਆ। ਹੁਣ ਆਮ ਆਦਮੀ ਪਾਰਟੀ ਦੇ ਉੱਤੇ ਲੜਾਈ ਹੈ, ਕਾਲਾ ਢਿੱਲੋਂ ਉੱਥੇ ਵਿਚਰ ਰਹੇ ਹੈ, ਕਾਲੇ ਢਿੱਲੋਂ ਦੀ ਉੱਥੇ ਇਮੇਜ ਕੀ ਹੈ? ਬੇਸ਼ੱਕ ਉਹਨਾਂ ਤੇ ਵੱਖੋ ਵੱਖਰੇ ਇਲਜ਼ਾਮ ਵੀ ਲੱਗਦੇ ਰਹੇ ਕਿ ਨੌਜਵਾਨਾਂ ਨੂੰ ਬੱਸਾਂ ਬੁੱਸਾਂ 'ਚ ਕੁੱਟਦੇ ਰਹੇ, ਸਟੂਡੈਂਟਾਂ ਨੂੰ, ਇਹ ਵੀ ਚੱਕਰ ਹੈ। ਪਰ ਹੁਣ ਉੱਥੇ ਕੀ ਚੱਲ ਰਹੀ ਹੈ ਕਿ ਬੰਦਾ ਦੁੱਖ ਸੁੱਖ 'ਚ ਖੜਦਾ, ਸ਼ਰੀਫ ਹੈ, ਆਖੇ ਲੱਗਦਾ, ਹਲਕੇ 'ਚ ਵਿਚਰਦਾ। ਇਹ ਚੀਜ਼ ਦਾ ਫਾਇਦਾ ਕਾਲੇ ਢਿੱਲੋਂ ਨੂੰ ਹੋ ਰਿਹਾ ਹੈਗਾ, ਇਹਨਾਂ ਦੀ ਲੜਾਈ ਦਾ ਫਾਇਦਾ ਹੋ ਰਿਹਾ, ਆਪਦੇ ਜਿਹੜਾ ਲੋਕਾਂ 'ਚ ਵਿਚਰਨ ਦਾ ਫਾਇਦਾ ਹੋ ਰਿਹਾ। ਹੁਣ ਉੱਥੇ ਜਿਹੜੀ ਭਾਜਪਾ ਹੈ, ਕੇਵਲ ਢਿੱਲੋਂ, ਜਿਹੜੇ ਭਾਜਪਾ ਦੇ ਕੇਵਲ ਸਿੰਘ ਢਿੱਲੋਂ ਕਾਂਗਰਸ 'ਚੋਂ ਗਏ ਨੇ, ਕੇਵਲ ਢਿੱਲੋਂ ਵਿਧਾਇਕ ਵੀ ਰਹੇ ਨੇ ਦੋ ਵਾਰ ਦੇ। ਕੇਵਲ ਢਿੱਲੋਂ ਟੇਕ ਲਾਈ ਬੈਠੇ ਨੇ ਦਲਿਤ ਵੋਟ ਤੇ, ਐਸਸੀ ਵੋਟ ਤੇ, ਨਾਲ ਹੀ ਉਹ ਕਹਿ ਰਹੇ ਨੇ ਬਰਨਾਲੇ ਨੂੰ ਜ਼ਿਲ੍ਹਾ ਬਣਾਉਣ 'ਚ ਮੇਰਾ ਯੋਗਦਾਨ ਹੈ, ਤਾਂ ਉਹ ਉਹਨਾਂ ਦੀ ਟੇਕ ਉੱਥੇ ਹੈ। ਫਿਰ ਪੈਸੇ 'ਚ ਬਹੁਤ ਤਕੜੇ ਨੇ, ਪੈਸੇ 'ਚ ਵੈਸੇ ਉਮੀਦਵਾਰ ਦੂਜੇ ਵੀ ਠੀਕ ਹੈ, ਪਰ ਕੇਵਲ ਢਿੱਲੋਂ ਸਭ ਤੋਂ ਜੇ ਕਹਿ ਲਏ ਹੋਏ ਅਮੀਰ ਹੋਣਗੇ ਪੈਸੇ ਦੇ ਵਿੱਚ ਉੱਥੋਂ ਦੇ। ਕੇਵਲ ਢਿੱਲੋਂ ਨੂੰ ਉੱਥੋਂ ਜਿਹੜੀ ਭਾਜਪਾ ਨੂੰ ਜਿਹੜੀ ਵੋਟ ਦਾ ਫਾਇਦਾ ਆਉਣਾ ਦਲਿਤ ਵੋਟ ਦਾ, ਤੇ ਜਿਹੜਾ ਉਹ ਆਪਦਾ ਨਿੱਜੀ ਰਸੂਖ ਜਾਂ ਹੋ ਸਕਦਾ ਕਿ ਕੋਈ ਅੱਗੇ ਜਾ ਕੇ ਵੋਟ ਕਿਸੇ ਨਾ ਕਿਸੇ ਤਰੀਕੇ ਨਾਲ ਆਪਦੇ ਵੱਲ ਨੂੰ ਖਿੱਚਣ।
ਸ਼ਹਿਰੀ ਵੋਟ ਵੀ ਹੋ ਸਕਦੀ ਹੈ, ਸ਼ਹਿਰੀ ਵੋਟ ਵੱਡੇ ਪੱਧਰ ਤੇ ਹੈ।
ਸ਼ਹਿਰੀ ਵੋਟ ਵੀ ਵੱਡੇ ਵੱਡੇ ਪੱਧਰ ਤੇ ਸ਼ਹਿਰੀ ਵੋਟ ਆ, ਉਹ ਵੀ ਭਾਜਪਾ ਨੂੰ ਫਾਇਦਾ ਹੋਵੇਗਾ। ਪਰ ਉੱਥੇ ਜੇ ਸਾਰਿਆਂ 'ਚ ਨਿਚੋੜ ਕੱਢ ਕੇ ਅੱਗੇ ਦੀ ਗੱਲ ਕਰਨੀ ਹੋਵੇ ਤਾਂ ਕੁੱਲ ਮਿਲਾ ਕੇ ਕਾਂਗਰਸ ਪਾਰਟੀ ਇਸ ਵਕਤ ਸਭ ਤੋਂ ਉੱਪਰ ਹੈ। ਮੁਕਾਬਲਾ ਆਮ ਆਦਮੀ ਪਾਰਟੀ ਨਾਲ ਹੀ ਹੋਣਾ, ਇਹ 'ਚ ਵੀ ਕੋਈ ਸ਼ੱਕ ਨਹੀਂ। gurdeep batth ਚੰਗੀ ਵੋਟ ਲੈ ਜਾਣਗੇ। gurdeep batth, ਮੈਂ ਤੁਹਾਨੂੰ ਦੱਸਦਾ, ਜੇ 5000 ਵੋਟ ਵੀ ਲੈ ਗਏ ਤਾਂ ਉਹ harvinder dhaliwal ਨੂੰ ਖਾ ਜਾਣਗੇ, ਕਿਉਂਕਿ 5000 ਵੋਟ 10,000 ਵੋਟ ਤੇ ਇਫੈਕਟ ਪਾਉਂਦੀ ਹੈ। ਤਾਂ ਉਹ harvinder dhaliwal ਨੂੰ 10,000 ਵੋਟ ਦਾ ਇਫੈਕਟ ਪਾ ਦੇਣਗੇ 5000 ਵੋਟ ਲਿਜਾ ਕੇ, ਤੇ 5000 ਵੋਟ ਉਹਨਾਂ ਨੂੰ ਪੈਂਦੀ ਹੈ। ਤੇ ਫਿਰ ਜਿਹੜੇ ਕੇਵਲ ਢਿੱਲੋਂ ਹੈ ਉਹ ਉੱਥੇ ਚੰਗੀ ਵੋਟ ਲੈ ਜਾਂਦੇ ਆ, ਉਹ ਵੋਟ ਵੀ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਵਿੱਚੋਂ ਹੀ ਖਿੱਚ ਕੇ ਉਹਨਾਂ ਨੇ ਵੀ ਲੈ ਕੇ ਜਾਣੀ ਹੈ। ਸੋ ਉੱਥੇ ਕਾਲਾ ਢਿੱਲੋਂ ਇਸ ਵਕਤ ਉੱਪਰ ਨੇ, ਬਾਕੀ ਟੱਕਰ ਕੋਈ ਇਹ ਗੱਲ ਵੀ ਨਹੀਂ ਕਿ ਫਸਵੀਂ ਟੱਕਰ ਹੈ। ਤੇ ਜਿਹੜੇ ਗੋਬਿੰਦ ਸਿੰਘ ਸੰਧੂ ਆ, ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆ, ਉਹ ਪਹਿਲੀ ਉਹ ਵਾਰੀ ਉਹ ਮੈਦਾਨ 'ਚ ਉਤਰੇ ਨੇ। ਉਹਨਾਂ ਦੇ ਨਾਨਾ ਜੀ ਦੀ ਇੱਥੋਂ ਚੰਗੀ ਵੋਟ ਨਿਕਲੀ ਹੈਗੀ, ਇੱਕ ਵਾਰ ਲੋਕਾਂ ਨੇ ਜਿਤਾ ਵੀ ਦਿੱਤਾ, ਐਮਪੀ ਬਣੇ ਨੇ, ਦੂਜੀ ਵਾਰ ਚੰਗੀ ਵੋਟ ਨਿਕਲੀ ਹੈ, ਦੂਜੇ ਨੰਬਰ ਤੇ ਰਹੇ ਨੇ। ਪੈਸੇ 'ਚ ਉਹ ਵੀ ਬਹੁਤ ਤਕੜੇ ਨੇ, ਜੇ ਕਹਿਣੀ ਹੋਵੇ ਕੇਵਲ ਢਿੱਲੋਂ ਵਾਂਗ ਪੈਸੇ 'ਚ ਉਹ ਵੀ ਬਹੁਤ ਤਕੜੇ ਨੇ, ਪੈਸਾ ਖਰਚ ਵੀ ਬਹੁਤ ਰਹੇ ਨੇ। ਪਰ ਉਹ ਇਹ ਵੀ ਗੱਲ ਮੰਨੀ ਜਾ ਰਹੀ ਹੈ ਕਿ ਉਹ ਚੋਣ ਜਿੱਤਣ ਲਈ ਨਹੀਂ ਲੜ ਰਹੇ, ਉਹ ਲਾਂਚ ਹੋਣ ਲਈ ਲੜ ਰਹੇ ਨੇ, ਮੈਦਾਨ 'ਚ ਨਿੱਤਰਨ ਲਈ ਲੜ ਰਹੇ ਨੇ ਕਿ ਅਗਲੀਆਂ ਜਿਹੜੀਆਂ ਚੋਣਾਂ ਆਉਣਗੀਆਂ 27 ਦੀਆਂ ਚੋਣਾਂ, ਉਹਦੇ ਵਿੱਚ ਉਹ ਆਪਣੀ ਪਾਰਟੀ ਨੂੰ, ਕਿਉਂਕਿ ਸਿਮਰਨਜੀਤ ਸਿੰਘ ਮਾਨ ਤੋਂ ਬਾਅਦ ਉਹੀ ਨੇ, ਫਿਰ ਉਹ ਆਪਦੀ ਪਾਰਟੀ ਨੂੰ ਦੂਜੇ ਨੰਬਰ ਤੇ ਉਹ ਉਹਨਾਂ ਕੋਲੇ ਅਹੁਦਾ ਹੈ, ਜਿਹੜੇ ਹੈ ਸੰਗਠਨ ਦਾ ਅਹੁਦਾ, ਉਹਨਾਂ ਕੋਲੇ ਸੰਗਠਨ ਦਾ ਅਹੁਦਾ, ਤੇ ਉਹ ਉਸੇ ਕਰਕੇ ਉਹ ਆਪਣਾ ਸੰਗਠਨ ਵਧਾਉਣ ਤੇ ਨੇ, ਉਹ ਪਿੰਡਾਂ 'ਚ ਪਹੁੰਚਣ ਤੇ ਨੇ।
27 ਦੀਆਂ ਚੋਣਾਂ।
ਉਹ ਪ੍ਰਚਾਰ ਵੀ ਇਹ ਕਰਦਾ ਕਿ ਜਿੱਤ ਹਾਰ ਨਹੀਂ, ਮੈਂ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਨਾ, ਮੈਂ ਚਾਹੁੰਦਾ ਕਿ ਪੰਜਾਬ ਦੀ ਆਪਣੀ ਧਿਰ ਹੋਵੇ। ਤਾਂ ਇਹ ਚੀਜ਼ ਦਾ ਫਾਇਦਾ ਉਹਨਾਂ ਨੂੰ ਵੀ ਹੋਣਾ, ਵੋਟ ਉਹ ਵੀ ਠੀਕ ਲੈ ਜਾਣਗੇ, ਪਰ ਉਹ ਜਿੱਤਦੇ ਨਹੀਂ ਹੈ। ਜਿੱਤਣਾ gurdeep batth ਨੇ ਵੀ ਨਹੀਂ ਹੈ, ਜਿੱਤਣਾ ਗੋਬਿੰਦ ਸਿੰਘ ਸੰਧੂ ਨੇ ਵੀ ਨਹੀਂ ਹੈ, ਜਿੱਤ ਜਿਹੜੀ ਹੈ ਉਹ ਕੇਵਲ ਸਿੰਘ ਢਿੱਲੋਂ ਦੀ ਵੀ ਜਾਪਦੀ ਨਹੀਂ। ਮੁਕਾਬਲਾ ਆਮ ਆਦਮੀ ਪਾਰਟੀ ਤੇ ਅੰਤ ਤੇ ਕਾਂਗਰਸ ਦੇ ਵਿੱਚ ਹੀ ਹੋਣਾ, ਪਰ ਕਾਂਗਰਸ ਦੇ ਕਾਲਾ ਢਿੱਲੋਂ, ਮੈਂ ਫਿਰ ਕਹਿਣਾ ਕਿ ਇਸ ਵਾਰ ਆਪਣੇ ਤੇ ਇਹ ਸੀਟ ਜਿਹੜੀ ਹੈ Barnala ਸੀਟ, ਉਹ ਕਾਂਗਰਸ ਦੇ ਹਿੱਸੇ ਜਾ ਸਕਦੀ ਹੈ। ਜਿਹੜੀਆਂ ਪੰਜਾਬ 'ਚ ਚਾਰ jimni chone ਹੋ ਰਹੀਆਂ, ਉਹਦੇ ਵਿੱਚੋਂ ਆਮ ਆਦਮੀ ਪਾਰਟੀ ਲਗਭਗ 2 ਸੀਟਾਂ, ਤੇ 2 ਸੀਟਾਂ ਦੇ ਲਗਭਗ ਕਾਂਗਰਸ। ਔਰ 2 ਸੀਟਾਂ ਕਿਹੜੀਆਂ? ਇੱਕ ਤਾਂ ਚੱਬੇਵਾਲ ਦੀ ਸੀਟ ਲਗਭਗ ਕਹਿੰਦੇ ਕਲੀਅਰ ਹੈ, ਠੀਕ ਹੈ। ਇਹ ਜਿਹੜੀ ਸੀਟ ਗਿੱਦੜਬਾਹਾ ਹੈ, ਇਹ ਵੀ ਆਮ ਆਦਮੀ ਪਾਰਟੀ ਦੇ ਹਿੱਸੇ ਜਾ ਸਕਦੀ ਹੈ। ਤੇ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਹੀ ਹੈ, ਤੇ ਉਹ ਸੀਟ ਤੇ ਹੋ ਸਕਦਾ ਸੁਖਜਿੰਦਰ ਸਿੰਘ ਰੰਧਾਵਾ ਖਿੱਚ ਲੈਣ ਸੀਟ ਉਹ ਆਪਦੇ ਨੇ, ਕਿਉਂਕਿ ਵਰਕ ਕੀਤਾ। ਉਹ ਤਾਂ ਇੱਥੋਂ ਤੱਕ ਦਾਅਵਾ ਕਰਦੇ ਨੇ ਕਿ ਮੇਰੇ ਪਿੰਡ ਬੂਥ ਨਹੀਂ ਕਿਸੇ ਪਾਰਟੀ ਦਾ ਲੱਗਦਾ, ਕਿਉਂਕਿ ਮੈਨੂੰ ਲੋਕ ਪਿਆਰ ਹੀ ਇੰਨਾ ਕਰਦੇ ਨੇ। ਸੋ ਇਸ ਕਰਕੇ ਆਮ ਤੌਰ ਤੇ ਕੀ ਹੁੰਦਾ, ਅੱਜ ਤੱਕ ਦਾ ਜਿਹੜਾ ਇਤਿਹਾਸ ਰਿਹਾ, ਜੋ jimni chone 'ਚ ਬਹੁ ਗਿਣਤੀ ਸੱਤਾ ਦੀ ਹੁੰਦੀ ਹੈ, ਪਰ ਇਸ ਵਾਰ ਇਹ ਲੱਗਦਾ ਕਿ 50-50 ਰਹਿ ਜਾਊਗਾ। ਕਿਸੇ ਸਮੇਂ 5 jimni chone ਹੋਈਆਂ, 4 ਸੱਤਾਧਾਰੀ ਪਾਰਟੀ ਲੈ ਗਈ, ਇੱਕ ਦੂਜੀ ਲੈ ਗਈ, 6 ਹੋਈਆਂ, 5 ਉਹ ਲੈ ਗਈਆਂ, ਸੱਤਾਧਾਰੀ ਪਾਰਟੀ ਲੈ ਗਈ, ਇੱਕ ਦੂਜੀ ਲੈ ਗਈ, ਪਰ ਇਸ ਵਾਰ 50-50 ਦਾ ਹੋ ਜਾਣਾ। ਉਹਦਾ ਕਾਰਨ ਹੈ ਆਮ ਆਦਮੀ ਪਾਰਟੀ ਪ੍ਰਤੀ ਲੋਕਾਂ ਦੀ ਨਾਰਾਜ਼ਗੀ, ਲੋਕਾਂ ਦਾ ਗੁੱਸਾ। ਜਿਹੜੇ ਬੰਦੇ ਸੀਟਾਂ ਜਿੱਤ ਰਹੇ ਆ ਉਹ ਨਿੱਜੀ ਰਸੂਖ ਤੇ ਜਿੱਤ ਰਹੇ ਆ। ਜੇ ਇਸ਼ਾਂਕ ਚੱਬੇਵਾਲ ਜਿੱਤ ਰਿਹਾ ਤਾਂ ਉਹ ਨਿੱਜੀ ਰਸੂਖ ਤੇ ਜਿੱਤ ਰਿਹਾ, ਜੇ ਹਰਦੀਪ ਸਿੰਘ ਡਿੰਪੀ ਢਿੱਲੋਂ ਜਿੱਤ ਰਿਹਾ ਉਹ ਨਿੱਜੀ ਰਸੂਖ ਤੇ ਜਿੱਤ ਰਿਹਾ। ਜਿੱਥੇ ਬਾਹਰੀ ਉਮੀਦਵਾਰ ਲਿਆ ਕੇ ਖੜੇ ਕੀਤੇ ਆ ਉਹ ਜਿੱਤ ਰਿਹਾ, ਜਿੱਥੇ ਕੋਈ ਆਪਦਾ ਖੜਾ ਕੀਤਾ ਉਹ ਲਗਭਗ ਹਾਰ ਰਿਹਾ। ਇਸੇ ਕਰਕੇ ਆਮ ਆਦਮੀ ਪਾਰਟੀ ਹੁਣ ਦੂਜੀਆਂ ਪਾਰਟੀਆਂ 'ਚ ਸਮਾਨ ਇਕੱਠਾ ਕਰਨ ਤੇ ਲੱਗੀ ਹੋਈ ਹੈ ਕਿ ਜਿੱਤਣਾ ਜ਼ਰੂਰੀ ਹੈ, ਚਾਹੇ ਸਮਾਨ ਕਿਹੋ ਜਿਹਾ ਵੀ ਹੋਵੇ, ਤਾਂ ਉਹਦੇ ਤੇ ਦਾਅ ਖੇਡ ਕੇ ਆਮ ਆਦਮੀ ਪਾਰਟੀ ਇਹ ਸੀਟਾਂ ਜਿੱਤ ਰਹੀ ਹੈ। ਤਾਂ ਮੈਂ ਫਿਰ ਅੰਤ 'ਚ ਕਹਿੰਦਾ, Barnala ਤੋਂ ਕਾਲਾ ਢਿੱਲੋਂ ਇਸ ਵਕਤ ਅੱਗੇ ਚੱਲ ਰਹੇ ਨੇ।
ਜੀ, ਤਾਂ ਗੱਲ ਕੀਤੀ ਬਰਨਾਲੇ ਦੀ, ਪਰ 23 ਤਰੀਕ ਨੂੰ ਗੱਲ ਕਰਾਂਗੇ ਚਾਰੇ ਹਲਕਿਆਂ ਦੀ, ਕੱਲੀ ਕੱਲੀ ਵੋਟ ਦਿਖਾਵਾਂਗੇ ਕਿਹਨੂੰ ਕਦੋਂ ਪੈ ਰਹੀ ਹੈ। ਤਾਂ 23 ਤਰੀਕ ਨੂੰ ਲਾਈਵ ਦੇਖਿਓ ਲੋਕ ਆਵਾਜ਼ ਟੀਵੀ ਤੇ। ਧੰਨਵਾਦ।